ਸੁਨਿਆਰ ਨਾਲੋਂ ਵੱਧ ਪੈਸਾ ਕਮਾਉਣ ਵਾਲਾ ਵੀ ਕੋਈ ਹੈ। ਜਿਹਦੀ ਮਿਹਨਤ ਘੱਟ ਹੈ ਤੇ ਪੈਸਾ ਜ਼ਿਆਦਾ ਹੈ, ਉਹਨੂੰ ਕਹਿੰਦੇ ਨੇ ਜੌਹਰੀ। ਜਿਹੜੇ ਲੋਕ ਹੀਰੇ ਵੇਚਦੇ ਨੇ, ਕਿਤੇ ਦਸੀਂ ਪੰਦਰੀਂ ਦਿਨੀ ਇੱਕ ਹੀਰਾ ਵਿਕ ਜਾਏ, ਸੱਜਣੋਂ ਸੁਨਿਆਰ ਨਾਲੋਂ ਵੱਧ ਕਮਾਈ ਉਹ ਜੌਹਰੀ ਕਰ ਜਾਂਦਾ ਹੈ। ਜਿਹੜੇ ਬੰਦੇ ਡਾਇਮੰਡ ਵੇਚਦੇ ਨੇ, ਜਿਨ੍ਹਾਂ ਦਾ ਡਾਇਮੰਡ ਦਾ ਵਪਾਰ ਹੈ, ਇੱਕ ਅੱਧਾ ਡਾਇਮੰਡ ਦਾ ਗਹਿਣਾ ਉਹਨਾਂ ਦਾ ਪੰਦਰੀਂ ਦਿਨੀ ਵੀ ਵਿਕ ਜਾਏ, ਉਹ ਸੁਨਿਆਰ ਨਾਲੋਂ ਵੱਧ ਅਮੀਰ ਹੋ ਜਾਂਦੇ ਨੇ। ਇਹਦਾ ਮਤਲਬ ਮਿਹਨਤ ਘੱਟ ਹੈ ਤੇ ਪੈਸਾ ਕਮਾਈ ਵੱਧ ਹੈ। ਏਦਾਂ ਪਾਤਸ਼ਾਹ ਨੇ ਕਿਹਾ ਧਰਮ ਦੀ ਦੁਨੀਆ ਵਿੱਚ ਵੀ ਇੱਕ ਕੰਮ ਜਿਹਦੇ ਵਿੱਚ ਮਿਹਨਤ ਘੱਟ ਹੈ ਤੇ ਫਲ ਜ਼ਿਆਦਾ ਮਿਲੇਗਾ। ਮਹਾਰਾਜ ਉਹ ਕਰਮ ਕੀ ਹੈ? ਕਹਿੰਦੇ ਸੰਗਤ ਵਿੱਚ ਬਹਿ ਕੇ ਜਪਣਾ ਨਾਮ ਸਤਨਾਮ ਸ੍ਰੀ waheguru. ਕਿਉਂ ਭਾਈ? ਜਿਹੜੇ ਬਾਕੀ ਕਰਮ ਉਹਨਾਂ ਵਿੱਚ ਮਿਹਨਤ ਜ਼ਿਆਦਾ ਹੈ। ਇੱਕ ਨੰਬਰ ਉੱਤੇ ਸਰੀਰਕ ਕਸ਼ਟ ਹੈ, ਪੁੱਠੇ ਲਟਕ ਕੇ ਤਪ ਕਰਨਾ ਸਰੀਰਕ ਕਸ਼ਟ ਹੈ, ਭੁੱਖੇ ਰਹਿ ਕੇ ਤਪੱਸਿਆ ਕਰਨੀ ਸਰੀਰਕ ਕਸ਼ਟ ਹੈ, ਅੱਗ ਬਾਲ ਕੇ ਅੱਗ ਧੂਣੀਆਂ ਧੁਖਾ ਕੇ ਵਿੱਚ ਬਹਿਣਾ ਸਰੀਰਕ ਕਸ਼ਟ ਹੈ। ਸੰਗਤ ਵਿੱਚ ਤੁਹਾਨੂੰ ਕੋਈ ਸਰੀਰਕ ਕਸ਼ਟ ਨਹੀਂ। ਜਿੰਨੇ ਤੁਸੀਂ ਬੈਠੇ ਹੋ ਤੁਹਾਨੂੰ ਸਰੀਰਕ ਕਸ਼ਟ ਦਿੱਤਾ ਨਹੀਂ ਜਾ ਰਿਹਾ। ਇੱਥੇ ਇੱਥੇ ਸੰਗਤ ਵਿੱਚ ਬਹਿਣ ਲਈ ਪੱਖੇ ਲਾਏ ਹੋਏ ਨੇ, ਗਰਮੀ ਹੈ ਭਾਈ ਪੱਖੇ ਲਾਤੇ, ਪੱਖੇ ਵੀ ਪਾਣੀ ਵਾਲੇ ਲਾਤੇ। ਕਿਉਂ? ਬੰਦਾ ਕੰਫਰਟੇਬਲ ਬੈਠੇ। ਤੁਹਾਨੂੰ ਸਰੀਰਕ ਕਸ਼ਟ ਨਹੀਂ ਇੱਥੇ ਦਿੱਤਾ ਜਾ ਰਿਹਾ। ਸੰਗਤ ਵਿੱਚ ਬਹਿਣ ਲੱਗਿਆਂ ਕੋਈ ਸਰੀਰਕ ਕਸ਼ਟ ਨਹੀਂ। ਥੱਲੇ ਗਲੀਚੇ ਵਿਛੇ ਹੋਏ ਨੇ, ਚਿੱਟੀਆਂ ਚਾਦਰਾਂ ਵਿਛੀਆਂ ਹੋਈਆਂ ਨੇ, ਪੱਖੇ ਲਾਏ ਹੋਏ ਨੇ, ਬੈਠਣ ਵਿੱਚ ਸਰੀਰਕ ਕੋਈ ਕਸ਼ਟ ਨਹੀਂ। ਔਰ ਦੂਜੀ ਗੱਲ, ਬਾਕੀ ਧਰਮ ਦੇ ਕਰਮਾਂ ਵਿੱਚ ਪੈਸਾ ਖਰਚਣਾ ਪੈਂਦਾ। ਕਿਸੇ ਨੇ ਤੀਰਥ ਯਾਤਰਾ ਤੇ ਜਾਣਾ, ਪੈਸੇ ਪਾਓ ਪਹਿਲਾਂ, ਕਿਰਾਇਆ ਲੱਗਦਾ, ਦਾਨ ਕਰਨਾ ਪੈਸਾ ਲੱਗਦਾ, ਲੰਗਰ ਲਾਉਣਾ ਪੈਸਾ ਲੱਗਦਾ। ਸੰਗਤ ਵਿੱਚ ਬੈਠੇ ਹੋ, ਇੱਥੇ ਪੈਸੇ ਦੀ ਕੋਈ ਕੰਡੀਸ਼ਨ ਨਹੀਂ। ਤੁਸੀਂ ਪੰਜ ਜਾਂ ਦਸ ਰੁਪਏ ਮੱਥਾ ਟੇਕ ਕੇ ਵੀ ਬਹਿ ਸਕਦੇ ਹੋ। ਔਰ ਕੋਈ ਬੰਦਾ ਮਾਫ ਕਰਿਓ ਖਾਲੀ ਹੱਥ ਮੱਥਾ ਟੇਕ ਕੇ ਵੀ ਮੋਹਰੇ ਬਹਿ ਸਕਦਾ ਹੈ। ਜਿੰਨੇ ਤੁਸੀਂ ਬੈਠੇ ਹੋ, ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਮੈਂ ਪੈਸੇ ਵੱਧ ਚੜਾਏ ਨੇ ਤਾਂ ਮੋਹਰੇ ਬੈਠਾ, ਪੈਸੇ ਵੱਧ ਮੱਥਾ ਟੇਕਿਆ ਤਾਂ ਮੈਂ ਮੋਹਰੇ ਬੈਠਾ। ਨਹੀਂ, ਇੱਥੇ ਖਾਲੀ ਹੱਥ ਮੱਥਾ ਟੇਕ ਕੇ ਵੀ ਮੋਹਰੇ ਬਹਿ ਸਕਦੇ ਹੋ। ਪੈਸੇ ਦਾ ਕੋਈ ਖਰਚ ਨਹੀਂ, ਸਰੀਰਕ ਕੋਈ ਕਸ਼ਟ ਨਹੀਂ। ਬੈਠਣ ਲੱਗਿਆਂ ਕੂਲਰ ਪੱਖੇ ਲਾਏ ਹੋਏ ਨੇ, ਪਰ ਸੰਗਤ ਵਿੱਚ ਬਹਿ ਕੇ ਇੱਕੋ ਕੰਮ ਕਰਨਾ, ਮਿਹਨਤ ਘੱਟ ਹੈ, ਫਲ ਜ਼ਿਆਦਾ ਮਿਲਣਾ, ਨਾ ਸਰੀਰਕ ਕਸ਼ਟ ਨਾ ਪੈਸੇ ਦਾ ਖਰਚ। ਇੱਥੇ ਬਹਿ ਕੇ ਪੱਖੇ ਮੋਹਰੇ ਕੂਲਰ ਮੋਹਰੇ ਬਹਿ ਕੇ ਕਹੋ ਸਤਨਾਮ ਸ੍ਰੀ waheguru, ਤੁਹਾਨੂੰ ਫਲ ਜ਼ਿਆਦਾ, ਮਿਹਨਤ ਘੱਟ। ਉਹ ਜੌਹਰੀ ਡਾਇਮੰਡ ਵੇਚਣ ਵਾਲੇ, ਹੀਰੇ ਵੇਚਣ ਵਾਲੇ ਦੇ ਬਰਾਬਰ, ਫਲ ਆਪਾਂ ਨੂੰ ਜ਼ਿਆਦਾ। ਇਸੇ ਲਈ ਮਹਾਰਾਜ ਨੇ ਨਾਮ ਨੂੰ ਹੀਰਾ ਕਿਹਾ। ਤਾਈਓ ਮਹਾਰਾਜ ਕਹਿਣਗੇ ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਭਾਈ ਸੁਨਿਆਰ ਨਾਲੋਂ ਵੱਧ ਪੈਸਾ ਹੀਰੇ ਵੇਚਣ ਵਾਲਾ ਕਮਾਉਂਦਾ ਹੈ। ਰੱਬ ਦਾ ਨਾਮ ਹੀਰਾ ਹੈ ਸੱਜਣੋ। ਸੰਗਤ ਵਿੱਚ ਬਹਿ ਕੇ ਜਪ ਲਓ ਸਤਨਾਮ ਸ੍ਰੀ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਨੀ।
ਡਿਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਨੀ। ਸਭ ਤੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਨਾਮ ਜਪਣਾ। ਪੂਰਾ ਸ਼ਬਦ ਪੜੋ, ਸ਼ਬਦ ਇੱਥੋਂ ਸ਼ੁਰੂ ਹੋਣਾ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਬਲੋ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁੱਟ ਗਿਓ ਅਦ ਕਾਹਮ ਮੁਦ ਬਦ। ਪਿਆਰੇ ਇਨ ਵਿਦ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕਾ। ਅੱਗੇ ਸੁਣਿਓ, ਮੌਨ ਭਇਓ, ਮੌਨ ਧਾਰਨ ਕਰਨਾ। ਮੈਂ ਬ੍ਰਿੰਦਾਵਨ ਗਿਆ, ਉੱਥੇ ਕਈ ਸਾਧੂ ਬੈਠੇ ਨੇ, ਰਿਖੀਕੇਸ਼ ਵੀ ਵਰਿੰਦਾਵਨ ਵੀ। ਤਾਂ ਉੱਥੇ ਇੱਕ ਜਟਾਧਾਰੀ, ਉਹਦੀ ਕੁਟੀਆ ਦੇ ਬਾਹਰ ਲਿਖਿਆ ਹੋਇਆ, ਜੇ ਜੋ ਸਾਧੂ ਬ੍ਰਹਮਚਾਰੀ ਮਹਾਰਾਜ ਜੀ ਹੈ, ਵੱਡਾ ਉਹਦਾ ਨਾਮ ਲਿਖਿਆ, ਥੱਲੇ ਲਿਖਿਆ ਜੇ ਚੁਤਾਲੀ ਸਾਲ ਸੇ ਮੌਨ ਧਾਰਨ ਕੀਆ ਹੈ, ਭਾਵ ਚੁਤਾਲੀ ਈਅਰ ਓਲਡ, ਚੁਤਾਲੀ ਸਾਲ ਪਹਿਲਾਂ ਉਹਨੇ ਮੌਨ ਧਾਰਨ ਰੱਖੇ, ਚੁਤਾਲੀ ਸਾਲ ਤੋਂ ਬੋਲਿਆ ਨਹੀਂ। ये जो साधु महाराज हैं इन्होंने चवालीस साल से मौन धारण किया हुआ है। ਔਰ ਸਾਧ ਸੰਗਤ ਲੋਕੀ ਉਹਨੂੰ ਮੱਥਾ ਟੇਕਦੇ ਨੇ। ਮੈਂ ਉਹਨਾਂ ਦੇ ਚੇਲਿਆਂ ਨੂੰ ਪੁੱਛਿਆ, ਮੈਂ ਜੇ ਕੋਈ ਚੀਜ਼ ਲੈਣੀ ਦੇਣੀ ਹੋਵੇ ਤਾਂ ਤੁਹਾਡੇ ਇਹ ਬ੍ਰਹਮਚਾਰੀ ਸਾਧੂ ਮਹਾਰਾਜ ਬੋਲਦੇ ਕਿਵੇਂ? ਕਹਿੰਦਾ ਜੀ ਮੌਨ ਧਾਰਨ ਕੀਆ ਹੈ। ਮੈਂ ਜੇ ਕੋਈ ਚੀਜ਼ ਲੈਣੀ ਹੋਵੇ, ਕਹਿੰਦਾ ਸਲੇਟ ਰੱਖੀ ਹੋਈ ਹੈ, ਸਲੇਟ ਪੇ ਲਿਖ ਕੇ ਦੇਤੇ ਹੈ। ਤਾਂ ਮੈਂ ਉਹਨਾਂ ਨੂੰ ਕਿਹਾ, ਸੱਜਣੋਂ ਬਿਨਾਂ ਮਨ ਵਿੱਚ ਬੋਲਿਆਂ ਸਲੇਟ ਤੇ ਲਿਖਿਆ ਨਹੀਂ ਜਾ ਸਕਦਾ। ਜੇ ਕੁਝ ਸਲੇਟ ਤੇ ਲਿਖਣਾ ਹੈ, ਪਹਿਲਾਂ ਮਨ 'ਚ ਬੋਲਣਾ ਪੈਂਦਾ ਹੈ। ਇਹੀਓ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਅੰਗ ਉੱਤੇ ਕਹਿ ਦਿੱਤੀ, ਪਹਿਲੀ ਪੌੜੀ ਵਿੱਚ ਕਹਿ ਦਿੱਤੀ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਉਹਦੇ ਵਿੱਚ ਹੀ ਕਹਿਤਾ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾਂ ਲਿਵਤਾਰ। ਭਾਈ ਬਾਹਰੋਂ ਚੁੱਪ ਕਰਨ ਨਾਲ ਕੁਝ ਨਹੀਂ ਹੋਣਾ, ਮਨ ਅੰਦਰੋਂ ਬੋਲੀ ਜਾਂਦਾ। ਖੈਰ ਸਾਨੂੰ ਗੁਰੂ ਨੇ ਇਹ ਵੀ ਨਹੀਂ ਕਿਹਾ ਮੌਨ ਧਾਰਨ ਕਰੋ। ਸਭ ਨਾਲੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਨਾਮ ਜਪਣਾ। ਮੌਨ ਧਾਰਨ ਕਰਨਾ ਔਖਾ ਹੈ। ਇਹਨੂੰ ਮਹਾਰਾਜ ਕਹਿੰਦੇ ਮੌਨ ਭਇਓ ਕਰਪਾਤੀ ਰਹਿਓ ਨਗਨ, ਫਿਰਿਓ ਬਣ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਛੁੱਟ ਕੈ ਨਾਹੀ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਬਤ ਧਰਾਏ। ਮਨ ਕੀ ਮੈਲ ਨ ਉਤਰੈ, ਇਹ ਵਿਦ ਜੇ ਲੱਖ ਯਤਨ ਕਰਾਏ। ਸਾਰਾ ਕਰਮ ਪੂਰਾ ਸ਼ਬਦ ਲਿਖ ਕੇ ਨਾ ਅਸ਼ਟਪਦੀ ਅਖੀਰ ਤੇ ਫਿਰ ਤੱਤ ਕੱਢਿਆ। ਪੰਚਮ ਪਾਤਸ਼ਾਹ ਕਹਿੰਦੇ ਸੁਣੋ, ਸਭ ਤੋਂ ਸ੍ਰੇਸ਼ਟ ਕਰਮ ਤੇ ਸਭ ਤੋਂ ਵੱਧ ਫਲ ਮਹਾਰਾਜ ਕਿਹੜੇ ਕਰਮ ਵਿੱਚ? ਕਹਿੰਦੇ ਹਰ ਕੀਰਤ ਸਾਧ ਸੰਗਤ ਹੈ। ਪੜੋ, ਹਰ ਕੀਰਤ ਸਾਧ, ਹਾਂ ਹਰ ਕੀਰਤ ਸਾਧ। ਤੁਹਾਡੇ ਚ ਵੀਹ ਪਰਸੈਂਟ ਅਖੰਡ ਪਾਠੀ ਬੈਠੇ ਆ, ਗੱਜ ਕੇ ਬੋਲਿਆ ਕਰੋ। ਹਰ ਕੀਰਤ ਸਾਧ ਸੰਗਤ ਹੈ, ਹਰ ਕੀਰਤ ਸਾਧ। ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਭਾਈ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਜਪਣਾ ਨਾਮ ਸਤਨਾਮ ਸ੍ਰੀ। ਗਰੀਬ ਤੋਂ ਗਰੀਬ ਬੰਦਾ ਬਹਿ ਸਕਦਾ, ਸਰੀਰ ਨੂੰ ਕੋਈ ਕਸ਼ਟ ਨਹੀਂ, ਪੈਸਾ ਕੋਈ ਖਰਚਿਆ ਨਹੀਂ ਜਾਂਦਾ। ਇੱਥੇ ਘੱਟ ਪੈਸੇ ਵਾਲਾ ਵੀ, ਗਰੀਬ ਤੋਂ ਗਰੀਬ ਬੰਦਾ ਵੀ ਬਹਿ ਕੇ ਨਾਮ ਜਪ ਸਕਦਾ। ਸਾਧ ਸੰਗਤ, ਨਾ ਕੋਈ ਸਰੀਰਕ ਕਸ਼ਟ, ਨਾ ਕੋਈ ਪੈਸੇ ਦਾ ਖਰਚ, ਸੰਗਤ ਵਿੱਚ ਬਹਿ ਕੇ ਨਾਮ ਜਪਣਾ ਸਭ ਤੋਂ ਵੱਧ ਫਲ। ਇਹਨੂੰ ਮਹਾਰਾਜ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰੇ। ਗੱਜ ਕੇ ਮੇਰੇ ਮਾਧੋ ਜੀ ਸਤ ਸੰਗਤ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ। ਇੱਕ ਵਾਰ ਗੱਜ ਕੇ ਹੁਣ ਪੜੋ ਸਾਰੇ ਪਿਆਰ ਨਾਲ, ਭੈਣੋ ਤੁਹਾਡੀ ਵੀ ਆਵਾਜ਼ ਆਉਣੀ ਚਾਹੀਦੀ, ਆਪਾਂ ਨੂੰ ਯਾਦ ਰਵੇ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਮੇਰੇ ਮਾਧੋ, ਸਤ ਸੰਗਤ ਮਿਲੇ। ਸਾਧ ਸੰਗਤ, ਤੁਸੀਂ ਚਾਹ ਪਾਣੀ ਪੀਤਾ, ਪਕੌੜੇ ਪਕੌੜੇ ਖਿਲਾਏ ਤੁਹਾਨੂੰ ਬਾਬਾ ਜੀ ਨੇ, ਜਲੇਬ ਬਣਦੇ ਉਹ ਵੀ ਤੁਸੀਂ ਰੱਜ ਕੇ ਖਾਣੇ, ਬਾਅਦ ਵਿੱਚ ਜਲੇਬੀਆਂ ਵੀ। ਇਸ ਲਈ ਗੱਜ ਕੇ ਬੋਲੋ, ਜੇ ਆਪਾਂ ਛਕਿਆ ਰੱਜ ਕੇ ਆ ਤਾਂ ਗੱਜ ਕੇ ਬੋਲੋ। ਫਿਰ ਮੈਨੂੰ ਆ ਖੁਸ਼ੀ ਹੁੰਦੀ, ਨਿੱਕਾ ਜਿਹਾ ਬੱਚਾ ਪੰਜ ਕੁ ਸਾਲ ਦਾ, ਤੁਹਾਡੇ ਸਾਰਿਆਂ ਨਾਲੋਂ ਇਹਦੀ ਆਵਾਜ਼ ਉੱਚੀ ਹੈ। ਕਿੰਨੇ ਭਾਗਾਂ ਵਾਲਾ ਬੱਚਾ, ਕਿੰਨੇ ਮਹਾਰਾਜ ਨੇ ਕਿਰਪਾ ਕੀਤੀ, ਉਹਨੂੰ ਕਿੰਨਾ ਚਾਅ ਅੰਦਰ, ਕੈਸੀ ਰੂਹ ਹੋਏਗੀ ਇਸ ਬੱਚੇ ਦੇ ਅੰਦਰ। ਐਦਾਂ ਦੇ ਬੱਚੇ ਤਾਂ ਬਾਹਰ ਛਾਲਾਂ ਮਾਰਦੇ ਫਿਰਦੇ, ਮੇਲੇ 'ਚ ਚੀਜ਼ਾਂ ਲੱਭਦੇ। ਇਹ ਮਹਾਰਾਜ ਦੀ ਕਿਰਪਾ ਹੈ। ਸਾਧ ਸੰਗਤ, ਆਪਾਂ ਵੀ ਗੱਜ ਕੇ ਬੋਲੀਏ, ਅੱਖਾਂ ਬੰਦ ਕਰੋ, ਗੱਜ ਕੇ ਬੋਲੋ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਮੇਰੇ ਵਾਹ ਵਾਹ, ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਆਹਾ ਗੁਰ ਪਰ ਭੈਣੋ ਗੱਜ ਕੇ ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ, ਗੁਰ ਪ੍ਰਸਾਦ ਸੁਕੇ ਕਾਸ਼ਟ ਹਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸਤ ਸੰਗਤ। ਆਹਾ, ਜਿਹੜੀ ਸੰਗਤ ਨਮਸਕਾਰ ਕਰਨ ਲਈ ਖੜੀ ਉਹ ਵੀ ਪੜੋ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਮੇਰੇ ਆਹਾ ਸਤ ਸੰਗਤ। ਆਖੋ ਸਤਨਾਮ ਸ੍ਰੀ, ਗੱਜ ਕੇ ਸਤਨਾਮ ਸ੍ਰੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਦਰਬਾਰ ਲੱਗਾ ਗੋਇੰਦਵਾਲ ਸਾਹਿਬ। ਜਿਹੜੀ ਗੱਲ ਭੱਟ ਸਾਹਿਬਾਨਾਂ ਕਹੀ, ਗੁਰੂ ਅਮਰਦਾਸ ਪਰਸੀਐ ਪੋਹੰ ਪਾਤਿਕ ਬਿਨਾਸੈ। ਭਾਈ ਵੱਡੇ ਤੋਂ ਵੱਡੇ ਪਾਪ ਅਪਰਾਧ ਦੁੱਖ ਤੇ ਕਸ਼ਟ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਸਿਮਰਨ ਕਰਨ ਨਾਲ, ਪਰਸਨ ਨਾਲ ਖਤਮ ਹੋ ਜਾਂਦੇ। ਗੁਰੂ ਅਮਰਦਾਸ ਪਰਸੀਐ ਪੋਹੰ ਪਾਤਿਕ ਵਿਨਾਸੈ, ਗੁਰੂ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ। ਅੱਜ ਗੁਰੂ ਅਮਰਦਾਸ ਮਹਾਰਾਜ ਦਾ ਦਰਬਾਰ ਲੱਗਾ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਸਾਧ ਸੰਗਤ ਸੰਗਤ ਵਿੱਚ ਰਲਿਆ ਇੱਕ ਕੋਹੜੀ ਬੰਦਾ ਆ ਗਿਆ। ਇਤਿਹਾਸ ਕਹਿੰਦਾ ਹੈ ਜਿੱਥੇ ਸੰਗਤ ਕਾਬਲ ਤੋਂ ਆਉਂਦਿਆਂ ਰਸਤੇ ਵਿੱਚ ਰੁਕੀ ਧਰਮਸ਼ਾਲ ਵਿੱਚ, ਉੱਥੇ ਇੱਕ ਕੋਹੜੀ ਰਹਿੰਦਾ ਸੀ। ਉਸ ਕੋਹੜੀ ਨੂੰ ਸੰਗਤ ਵਾਲਿਆਂ ਪ੍ਰਸ਼ਾਦਾ ਛਕਾਇਆ, ਉਹਦੀ ਮਾੜੀ ਮੋਟੀ ਸੇਵਾ ਕੀਤੀ। ਉਹਨੇ ਹੱਥ ਜੋੜ ਕੇ ਸਿੱਖਾਂ ਨੂੰ ਪੁੱਛਿਆ, ਭਾਈ ਮੇਰੇ ਤਾਂ ਆਪਣੇ ਵੀ ਮੈਨੂੰ ਕੋਹੜ ਕਰਕੇ ਕਦੋਂ ਦੇ ਛੱਡ ਗਏ ਨੇ, ਤੁਸੀਂ ਕੌਣ ਹੋ ਜਿਹੜੇ ਇੰਨੀਆਂ ਪਿਆਰੀਆਂ ਰੂਹਾਂ ਹੰਸਾਂ ਵਰਗੇ ਸਿੱਖ ਮੇਰੇ ਨਾਲ ਕੋਈ ਨਫ਼ਰਤ ਨਹੀਂ ਕਰਦੇ, ਮੈਨੂੰ ਪ੍ਰਸ਼ਾਦਾ ਦੇ ਰਹੇ ਹੋ? ਤੇ ਉਹਨਾਂ ਕਿਹਾ ਅਸੀਂ ਗੁਰੂ ਅਮਰਦਾਸ ਮਹਾਰਾਜ ਦੇ ਸਿੱਖ ਹਾਂ। ਕਹਿੰਦੇ ਕਿੱਥੇ ਚੱਲੇ ਹੋ? ਕਹਿੰਦੇ ਅਸੀਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ। ਤੇ ਉਹ ਕੋਹੜੀ ਨੇ ਪਤਾ ਕੀ ਪੁੱਛਿਆ? ਕਹਿੰਦਾ ਉੱਥੇ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ, ਕਿਉਂਕਿ ਸਾਧ ਸੰਗਤ ਭੁੱਖੇ ਬੰਦੇ ਨੂੰ ਤਾਂ ਹਰ ਚੀਜ਼ ਫਿਰ ਰੋਟੀ ਦਿਸਦੀ ਹੈ। ਕਹਿੰਦਾ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ। ਇੱਕ ਸਿੱਖ ਨੇ ਕਿਹਾ, ਭਲਿਆ ਤੂੰ ਦੋ ਵਕਤ ਦੀ ਰੋਟੀ ਮੰਗਦਾ, ਜਿੱਥੇ ਗੁਰੂ ਅਮਰਦਾਸ ਮਹਾਰਾਜ ਦਾ ਵਸ ਹੈ, ਗੋਇੰਦਵਾਲ ਸਾਹਿਬ ਕੋਈ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਚਲਾ ਜਾਏ, ਜੇ ਗੁਰੂ ਅਮਰਦਾਸ ਮਹਾਰਾਜ ਦੀ ਨਜ਼ਰ ਹੋ ਜਾਏ, ਪੋਹਮ ਪਾਤਕ ਬਿਨਾਸੈ, ਵੱਡੇ ਤੋਂ ਵੱਡੇ ਪਾਪ ਤੇ ਦੁੱਖ ਨਾਸ਼ ਹੋ ਜਾਂਦੇ ਨੇ। ਸੱਜਣਾ ਤੂੰ ਦੋ ਰੋਟੀਆਂ ਦੀ ਗੱਲ ਕਰਨਾ। ਉਹ ਕੋਹੜੀ ਨੇ ਹੱਥ ਜੋੜ ਕੇ ਕਿਹਾ, ਮੈਨੂੰ ਫਿਰ ਉਸ ਗੁਰੂ ਕੋਲ ਲੈ ਚੱਲ। ਸੰਗਤ ਨੇ ਤਰਸ ਕੀਤਾ, ਉਹਨੂੰ ਸ਼੍ਰੀ ਗੋਇੰਦਵਾਲ ਸਾਹਿਬ ਲੈ ਆਏ।
ਸੇਵਾਦਾਰ ਨੇ ਲੰਗਰ ਵਿੱਚ ਉਹਨੂੰ ਵੱਖ ਬਿਠਾ ਕੇ ਪ੍ਰਸ਼ਾਦਾ ਛਕਾਇਆ। ਕਿਉਂ? ਉਹਦੇ ਸਰੀਰ ਤੋਂ ਬਦਬੂ ਆਉਂਦੀ ਹੈ, ਉਹਦੇ ਸਰੀਰ ਹੱਥ ਪੈਰ ਬਾਹਾਂ ਤੋਂ ਪਾਣੀ ਸਿੰਮਦਾ, ਸਾਰੀ ਚਮੜੀ ਲੱਥੀ ਹੋਈ ਹੈ, ਕੋਹੜ ਫੁੱਟਿਆ ਹੋਇਆ ਹੈ, ਸਰੀਰ ਤੋਂ ਸਿੰਮਦੇ ਹੋਏ ਪਾਣੀ ਚੋਂ ਭੈੜੀ ਬਦਬੂ ਆਉਂਦੀ ਹੈ। ਕੋਹੜੀ ਬੰਦਾ ਸਾਧ ਸੰਗਤ ਕਦੇ ਵੇਖਿਆ ਹੋਵੇ, ਮਾਫ ਕਰਿਓ, ਉਹਦੇ ਸਰੀਰ ਤੋਂ ਇਦਾਂ ਦਾ ਪਾਣੀ ਸਿੰਮਦਾ, ਬਦਬੂ ਆਉਂਦੀ ਹੈ ਜਿਵੇਂ ਮਰੇ ਕੁੱਤੇ ਤੋਂ ਆਉਂਦੀ ਬਦਬੂ। ਮੈਂ ਕੋਹੜੀ ਵੇਖਿਆ, ਉਹਦੇ ਕਮਰੇ 'ਚ ਕੋਈ ਬਹਿ ਨਹੀਂ ਸਕਦਾ ਬੰਦਾ, ਇੰਨੀ ਬਦਬੂ ਵਾਲਾ ਪਾਣੀ ਸਰੀਰ ਤੋਂ। ਤਾਂ ਉਸ ਕੋਹੜੀ ਨੂੰ ਸੰਗਤ ਵਿੱਚ ਬਿਠਾ ਕੇ ਇੱਕ ਪਾਸੇ ਪ੍ਰਸ਼ਾਦਾ ਛਕਾਇਆ। ਸੇਵਾਦਾਰ ਨੇ ਕਿਹਾ, ਭਾਈ ਤੂੰ ਸੰਗਤ ਵਿੱਚ ਨਹੀਂ ਅੰਦਰ ਬਹਿ ਸਕਦਾ। ਕਿਉਂ? ਸੰਗਤ ਵਿੱਚ ਬੈਠੇਂਗਾ ਤੇਰੇ ਸਰੀਰ ਤੋਂ ਬਦਬੂ ਆਉਂਦੀ ਹੈ, ਤੇਰੇ ਸਰੀਰ ਤੇ ਮੱਖੀਆਂ ਭਿਣਕਦੀਆਂ ਨੇ, ਤੂੰ ਤਾਂ ਗੁਰੂ ਦੇ ਦਰਸ਼ਨ ਹੀ ਕਰਨੇ ਨੇ, ਸਭ ਤੋਂ ਪਿੱਛੇ ਬਹਿ ਕੇ ਨਾਲੇ ਸਤਸੰਗ ਸੁਣ ਲਾ, ਨਾਲੇ ਗੁਰੂ ਅਮਰਦਾਸ ਮਹਾਰਾਜ ਨੇ ਇਸੇ ਰਸਤੇ ਆਉਣਾ, ਤੈਨੂੰ ਦਰਸ਼ਨ ਹੋ ਜਾਣਗੇ। ਉਹਨੂੰ ਬੜੇ ਅਦਬ ਨਾਲ ਸਿੱਖ ਨੇ ਬਿਠਾ ਦਿੱਤਾ ਇੱਕ ਜਗ੍ਹਾ ਤੇ। ਅੱਜ ਸ੍ਰੀ ਗੁਰੂ ਅਮਰਦਾਸ ਮਹਾਰਾਜ ਦਾ ਦਰਬਾਰ ਲੱਗਾ, ਕੀਰਤਨ ਚੱਲ ਰਿਹਾ। ਧੰਨ ਗੁਰੂ ਅਮਰਦਾਸ ਮਹਾਰਾਜ ਜਿਹੜੇ ਰਸਤੇ ਅੱਗੇ ਸਿੱਧੇ ਆਉਂਦੇ ਨੇ ਦਰਬਾਰ ਵਿੱਚ, ਅੱਜ ਗੁਰੂ ਅਮਰਦਾਸ ਮਹਾਰਾਜ ਨੇ ਰਸਤਾ ਬਦਲ ਲਿਆ। ਕਹਿੰਦੇ ਹਜ਼ੂਰ ਦੂਜੇ ਰਸਤਿਓਂ ਪਿੱਛੋਂ ਆਏ, ਦਰਬਾਰ ਵਿੱਚ ਦਰਸ਼ਨ ਦਿੱਤੇ, ਬਚਨ ਕੀਤੇ, ਸੰਗਤ ਨਾਲ ਵਿਚਾਰ ਕਰਕੇ ਪਿੱਛੋਂ ਮੁੜ ਗਏ। ਜਦੋਂ ਕਈ ਘੜੀਆਂ ਬਾਅਦ ਸੰਗਤ ਪ੍ਰਸ਼ਾਦ ਲੈ ਕੇ ਬਾਹਰ ਨਿਕਲੀ, ਸੇਵਾਦਾਰ ਨੂੰ ਉਹ ਕੋਹੜੀ ਕਹਿੰਦਾ ਗੁਰੂ ਦੇ ਦਰਸ਼ਨ ਨਹੀਂ ਹੋਏ। ਸੇਵਾਦਾਰ ਸਿੱਖ ਨੇ ਕਿਹਾ, ਭਾਈ ਤੇਰੇ ਭਾਗ ਮਾੜੇ ਨੇ, ਅੱਜ ਗੁਰੂ ਅਮਰਦਾਸ ਦੂਜਿਓਂ ਰਸਤਿਓਂ ਆਏ ਤੇ ਉਧਰੋਂ ਚਲੇ ਗਏ, ਪਰ ਕੋਈ ਗੱਲ ਨਹੀਂ, ਸਵੇਰੇ ਫਿਰ ਦਰਸ਼ਨ ਹੋ ਜਾਣਗੇ, ਤੂੰ ਪ੍ਰਸ਼ਾਦਾ ਪਾਣੀ ਛਕ, ਤੇਰੇ ਰਹਿਣ ਦਾ ਇੰਤਜ਼ਾਮ ਕਰ ਦੇ। ਕੋਹੜੀ ਨੂੰ ਠਹਿਰਾਉਣ ਦਾ ਇੰਤਜ਼ਾਮ ਹੋਇਆ, ਭੋਜਨ ਪ੍ਰਸ਼ਾਦਾ ਦਿੱਤਾ, ਰਾਤ ਲੰਘ ਗਈ। ਅਗਲੇ ਦਿਨ ਫਿਰ ਉਸੇ ਜਗ੍ਹਾ ਤੇ ਬਹਿ ਗਿਆ। ਅੱਜ ਗੁਰੂ ਅਮਰਦਾਸ ਮਹਾਰਾਜ ਫਿਰ ਸਜੇ ਦਰਬਾਰ ਵਿੱਚ ਪਿੱਛੇ ਰਸਤਿਓਂ ਆਏ ਤੇ ਸਿੱਖਾਂ ਨਾਲ ਪਿੱਛੋਂ ਆ ਕੇ ਸੰਗਤ ਵਿੱਚ ਦਰਸ਼ਨ ਦੇ ਕੇ ਪਿਛਲੇ ਰਸਤੇ ਚਲੇ ਗਏ। ਕੋਹੜੀ ਦੋ ਦਿਨ ਉੱਥੇ ਬੈਠਾ ਰਿਹਾ। ਕਿਸੇ ਨੇ ਤੀਜੇ ਦਿਨ ਮਿਹਣਾ ਮਾਰਿਆ, ਕੋਹੜੀਆ ਪਤਾ ਨਹੀਂ ਤੂੰ ਕੀ ਪਾਪ ਕੀਤੇ ਨੇ, ਗੁਰੂ ਅਮਰਦਾਸ ਰੋਜ਼ ਇਸੇ ਰਸਤੇ ਆਉਂਦੇ ਨੇ, ਪਰ ਤੇਰੇ ਭਾਗ ਪਤਾ ਨਹੀਂ ਕਿਹੋ ਜਿਹੇ, ਗੁਰੂ ਅਮਰਦਾਸ ਮਹਾਰਾਜ ਪਿਛਲੇ ਰਸਤੇ ਆਉਂਦੇ ਨੇ, ਪਿੱਛੋਂ ਮੁੜ ਜਾਂਦੇ। ਦਿਲ ਅੰਦਰੋਂ ਵਿਰਾਗ ਨਾਲ ਭਰਿਆ, ਚਿੱਤ ਵਿੱਚੋਂ ਇੱਕ ਫੁਰਨਾ ਨਿਕਲਿਆ, ਗੁਰੂ ਅਮਰਦਾਸ ਤੇਰੇ ਦਰ ਤੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੁੰਦਾ ਹੈ, ਜੇ ਮੇਰਾ ਉਧਾਰ ਨਹੀਂ ਹੋਣਾ ਫਿਰ ਤੇਰੇ ਦਰ ਤੇ ਆਉਣ ਦਾ ਕੀ ਫਾਇਦਾ? ਜੇ ਤੂੰ ਇਸ ਕੋਹੜੀ ਦੇ ਪਾਪ ਨਹੀਂ ਬਖਸ਼ਣੇ, ਫਿਰ ਗੁਰੂ ਅਮਰਦਾਸ ਤੁਹਾਡੇ ਦਰ ਤੇ ਆਉਣ ਦਾ ਕੀ ਫਾਇਦਾ? ਦੁਨੀਆ ਤੈਨੂੰ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਧਿਰਿਆਂ ਦੀ ਧਿਰ ਕਹਿੰਦੀ ਹੈ। ਪਾਤਸ਼ਾਹ ਅੱਜ ਉਹ ਕੋਹੜੀ ਹੈ ਜਿਹਦੀ ਕੋਈ ਧਿਰ ਨਹੀਂ, ਕੋਈ ਪੱਤ ਨਹੀਂ, ਕੋਈ ਘਰ ਨਹੀਂ, ਕੋਈ ਵਾਰ ਨਹੀਂ। ਗੁਰੂ ਅਮਰਦਾਸ ਮਹਾਰਾਜ ਜੇ ਮੇਰੇ ਪਾਪ ਨਹੀਂ ਬਖਸ਼ਣੇ ਫਿਰ ਤੇਰੇ ਦਰ ਤੇ ਆਉਣ ਦਾ ਕੀ ਫਾਇਦਾ? ਜੇ ਕੋਹੜੀ ਹੋ ਕੇ ਮਰਨਾ ਫਿਰ ਮੈਂ ਉਸੇ ਜਗ੍ਹਾ ਤੇ ਠੀਕ ਸੀ। ਚਿੱਤ ਵਿੱਚ ਅੰਦਰੋਂ ਵਿਰਾਗ ਨਾਲ ਮਨ ਭਰਿਆ, ਰੋ ਕੇ ਗੁਰੂ ਨੂੰ ਉਲੰਭਾ ਦਿੱਤਾ। ਸੱਜਣੋ, ਜਦੋਂ ਅੰਦਰੋਂ ਚਿੱਤ ਵਿੱਚ ਵਿਰਾਗ ਪੈਦਾ ਹੋ ਜਾਏ, ਇਹ ਗੱਲ ਯਾਦ ਰੱਖਿਓ, ਅਠਾਹਠ ਤੀਰਥਾਂ ਤੇ ਨਹਾਤਿਆਂ ਪਾਪ ਉਤਰਨ ਜਾਂ ਨਾ ਉਤਰਨ, ਪਰ ਜਿੱਦਣ ਅੰਦਰ ਪਛੋਤਾਵੇ ਤੇ ਵਿਰਾਗ ਦਾ ਅੱਖਾਂ ਵਿੱਚ ਇੱਕ ਵੀ ਹੰਝੂ ਆ ਜਾਏ, ਅੱਖਾਂ ਚੋਂ ਗਿਰਦਾ ਇੱਕ ਪਾਣੀ ਦਾ ਤਿਵਕਾ ਕਰੋੜਾਂ ਪਾਪਾਂ ਨੂੰ ਧੋ ਦਿੰਦਾ। ਅੰਦਰੋਂ ਚਿੱਤ ਸਾਫ਼ ਹੋ ਗਿਆ ਜਦੋਂ ਪ੍ਰੇਮ ਬਣਿਆ। ਸਾਧ ਸੰਗਤ, ਮਿੱਠਾ ਜਿਹਾ ਮਿਹਣਾ ਮਾਰ ਕੇ ਕੋਹੜੀ ਨੇ ਉਹ ਲਿਬੜੇ ਹੋਏ ਕੱਪੜੇ ਦੀ ਬੁੱਕਲ ਮਾਰੀ, ਤੁਰ ਪਿਆ ਸ਼੍ਰੀ ਗੋਇੰਦਵਾਲ ਸਾਹਿਬ ਤੋਂ। ਅਜੇ ਦਸ ਕਦਮ ਬਾਹਰ ਆਇਆ, ਪਿੱਛੋਂ ਕਿਸੇ ਨੇ ਆਵਾਜ਼ ਮਾਰ ਕੇ ਕਿਹਾ, ਭਾਈ ਰੁਕ ਜਾ। ਵੇਖਿਆ ਪਤਾ ਕੌਣ ਹੈ? ਚਿੱਟਾ ਸ਼ਮਸ਼ਦਾਣਾ, ਚਿੱਟੇ ਬਾਲ, ਭੰਬੜੀਆਂ ਅੱਖਾਂ ਦੇ ਵਾਲ ਵੀ ਚਿੱਟੇ, ਬਿਰਧ ਅਵਸਥਾ ਧੰਨ ਗੁਰੂ ਅਮਰਦਾਸ ਮਹਾਰਾਜ। ਪਾਤਸ਼ਾਹ ਨੇ ਕੋਲ ਹੋ ਕੇ ਕਿਹਾ, ਬਸ ਪ੍ਰੇਮਿਆ ਮੁੜ ਚੱਲੇ, ਓਏ ਤੈਨੂੰ ਤੀਹਾਂ ਸਾਲਾਂ ਤੋਂ ਉਡੀਕਦੇ ਆ, ਤੂੰ ਤਿੰਨ ਦਿਨਾਂ ਵਿੱਚ ਮੁੜ ਚੱਲੇ। ਚਰਨੀ ਢਹਿ ਪਿਆ, ਪਾਤਸ਼ਾਹ ਤੀਹਾਂ ਸਾਲਾਂ ਤੋਂ ਉਡੀਕਦੇ ਹੋ, ਤਿੰਨ ਦਿਨਾਂ ਵਿੱਚ ਮੁੜ ਚੱਲਾਂ, ਇਹ ਕੀ ਗੱਲ? ਹਜ਼ੂਰ ਕਹਿੰਦੇ, ਭਾਈ ਤੇਰੀ ਉਮਰ ਤੀਹਾਂ ਸਾਲਾਂ ਦੀ ਹੋ ਚੱਲੀ, ਜਨਮ ਤੋਂ ਤੇਰੇ ਕਰਮ ਭਾਗ ਗੁਰੂ ਨਾਨਕ ਦੇ ਘਰ ਵਿੱਚ ਲਿਖੇ ਨੇ। ਕੋਹੜ ਤਾਂ ਇੱਕ ਕਰਮ ਬਹਾਨਾ ਬਣਿਆ, ਤੇਰੇ ਪਿਛਲੇ ਕੀਤੇ ਕਰਮ ਪਾਪਾਂ ਕਰਕੇ ਕੋਹੜ ਫੁੱਟਿਆ, ਇਸੇ ਕੋਹੜ ਕਰਕੇ ਅੱਜ ਤੇਰੇ ਭਾਗ ਗੁਰੂ ਦੇ ਘਰ ਨਾਲ ਜੁੜ ਗਏ, ਤੂੰ ਤਿੰਨ ਦਿਨ ਵਿੱਚ ਹੀ ਸਬਰ ਤੋੜ ਕੇ ਮੁੜ ਚੱਲਿਆ। ਹਜ਼ੂਰ ਦੇ ਚਰਨਾਂ ਢਹਿ ਕੇ ਰੋ ਪਿਆ, ਪਾਤਸ਼ਾਹ ਮੇਰਾ ਕੋਹੜ ਦੂਰ ਕਰੋ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕਹੇ, ਬਾਬਾ ਬੁੱਢਾ ਸਾਹਿਬ ਬੌਲੀ ਸਾਹਿਬ ਤੋਂ ਜਲ ਲੈ ਕੇ ਆਓ। ਜਿੱਥੇ ਚੁਰਾਸੀ ਪੌੜੀਆਂ ਵਾਲੀ ਅੱਜ ਬੌਲੀ ਬਣੀ ਹੈ, ਉਸ ਜਗ੍ਹਾ ਤੋਂ ਜਲ ਲਿਆਂਦਾ। ਹਜ਼ੂਰ ਨੇ ਆਪਣੇ ਹੱਥੀਂ ਉਹ ਜਲ ਦੇ ਕੇ ਕਿਹਾ, ਬਾਬਾ ਬੁੱਢਾ ਸਾਹਿਬ ਇਹਦੇ ਤਨ ਉੱਤੇ ਪਾਣੀ ਪਾ ਕੇ ਇਸ਼ਨਾਨ ਕਰਾਓ। ਨਾਲੇ ਕੋਹੜੀ ਦੇ ਸਰੀਰ ਉੱਤੇ ਬੌਲੀ ਦਾ ਜਲ ਪੈ ਰਿਹਾ, ਨਾਲੇ ਹਜ਼ੂਰ ਉਹਨੂੰ ਜਪਾ ਰਹੇ ਨੇ, ਮਗਰ ਮਗਰ ਬੋਲ ਭਾਈ, ਇੱਕ ਓੰਕਾਰ ਸਤਨਾਮ ਪੜੋ, ਇੱਕ ਓੰਕਾਰ ਸਤ, ਇੱਕ ਓੰਕਾਰ ਸਤ। ਕੋਹੜੀ ਮਗਰ ਮਗਰ ਬੋਲਦਾ, ਇੱਕ ਓੰਕਾਰ ਸਤਨਾਮ, ਇੱਕ ਓੰਕਾਰ ਸਤਨਾਮ। ਉਹਦੇ ਤਨ ਦੇ ਦੁੱਖ ਦੂਰ ਹੋ ਰਹੇ ਸਨ। ਸਾਧ ਸੰਗਤ, ਸ਼ਬਦ ਉਹਦੇ ਦੁੱਖਾਂ ਦਾ ਇਲਾਜ ਕਰ ਰਿਹਾ ਸੀ।